ਲਗਭਗ 12 ਧਾਗੇ ਆਪਣੇ ਬੰਨ੍ਹੇ ਗਏ। ਤੇ ਇਹ ਰੀਲਾਂ ਦਾ ਹਿਸਾਬ ਇਹੀ ਰੱਖਣਾ ਹੈਗਾ ਵੀ ਨਾਲ ਦੀ ਨਾਲ ਇਕੱਠੀਆਂ ਕਰੀ ਚੱਲੋ, ਵੀ ਇਹ ਬਾਅਦ ਚ ਜੇ ਉਲਝ ਗਈਆਂ ਤਾਂ ਫਿਰ ਆਪਣਾ ਸਾਰਾ ਟਾਈਮ ਵੇਸਟ ਵਾਲਾ ਕੰਮ ਜਾਊਗਾ। ਇਹਨਾਂ ਨੂੰ ਨਾਲ ਦੀ ਨਾਲ ਜਿੰਨੀ ਇਕੱਠੀ ਹੁੰਦੀ ਆ ਉਵੇਂ ਉਵੇਂ ਇਕੱਠੀਆਂ ਕਰ ਲਓ। ਵੀ ਉਹ ਤਾਂ ਇੱਕ ਤਾਂ ਥੋੜ੍ਹਾ ਹੋਲਡਰ ਜਿਹਾ ਥੱਲੜਾ ਟੁੱਟਿਆ ਗਾ, ਤਾਂ ਕਰਕੇ ਸਹੀ ਘੁੰਮਦੀ ਨਹੀਂ ਗੀ। ਬਾਕੀ ਵਧੀਆ ਨਾਲ ਦੀ ਨਾਲ ਇਕੱਠੀਆਂ ਹੋ ਜਾਂਦੀਆਂ। ਕੋਸ਼ਿਸ਼ ਇਹੀ ਰੱਖੋ ਵੀ ਇਹਨੂੰ ਨਾਲ ਦੀ ਨਾਲ ਇਕੱਠੀ ਕਰ ਦਿਓ। ਲਓ ਜੀ, ਧਾਗੇ ਲਾਉਣ ਦਾ ਕੰਮ ਹਲੇ ਵੀ ਚੱਲ ਰਿਹਾ। ਤੇ ਹੁਣ ਜਿਹੜੀ ਆਪਣੀ ਰੀਲ ਹੋ ਗਈ, ਉਹ ਅੱਠਾਂ ਦੀ ਹੋ ਗਈ। ਤੇ ਇਧਰੋਂ ਗੰਢਾਂ ਦੇਤੀਆਂ ਤੇ ਹੁਣ ਇਧਰੋਂ ਬੰਦਾ ਇੱਕ ਲੈ ਕੇ ਪਰਲੇ ਪਾਸੇ ਤੇ ਜਾ ਵੜੂਗਾ ਤੇ ਉਧਰਲੇ ਪਾਸੇ ਇਹ ਰੱਸੀ ਨਾਲ ਬੰਨ੍ਹ ਦਾਂਗੇ ਆਪਾਂ। ਤੇ ਕਾਫੀ ਫਰਕ ਪਿਆ, ਅੱਗੇ ਨਾਲੋਂ ਘੱਟ ਆਉਂਦੇ ਆ। ਉਹ ਫਿਰਦਾ ਹੌਲੀ ਹੌਲੀ, ਦਿਨ ਤਾਂ ਜ਼ਿਆਦਾ ਲੱਗਣਗੇ, ਪਰ ਹੌਲੀ ਹੌਲੀ ਸੈੱਟ ਹੋ ਜੂ ਕੰਮ। ਫੇਰ ਜਦੋਂ ਪੂਰੇ ਲੱਗ ਗਏ, ਫੇਰ ਕਿਤੇ ਜਾ ਕੇ ਲੋਟ ਆਊ ਸਿਸਟਮ। ਉਹ ਉਲਝਾ ਨਾ ਲਈਂ ਓਏ। ਦੇਖੋ, ਇੱਥੋਂ ਐਂ ਲੈ ਕੇ ਹੁਣ ਬੰਦਾ ਪਰਲੇ ਪਾਸੇ ਜਾਂਦਾ। ਕਈ ਵਾਰੀ ਮਾੜੀ ਜਿਹੀ ਉਲਝ ਜਾਂਦੀ ਆ, ਕਿਉਂਕਿ ਉੱਥੇ ਸਹੀ ਮਾਇਨੇ 'ਚ ਕਾਬਲੇ ਲੱਗੇ ਹੋਣ ਨਾ, ਥੋੜ੍ਹਾ ਜ਼ਿਆਦਾ ਘੁੰਮਣਗੀਆਂ ਉਹ ਰੀਲਾਂ। ਤੇ ਕਈ ਵਾਰੀ ਇੱਕ ਰੀਲ ਫਸ ਜਾਂਦੀ ਆ ਥੱਲੇ। ਉਹ ਪੁੱਠਾ ਲਾਇਆ, ਉਹ ਸਿੱਧਾ ਕਰਕੇ ਲਾ ਤਾਂ ਉਹਨੂੰ ਯਾਰ। ਇੱਦਾਂ ਘੁੰਮਦਾ, ਹੁਣ ਲਾ ਕੇ ਦੇਖ ਲੈ ਕੀ ਪਤਾ ਘੁੰਮ ਜੇ। ਐਂ ਜੇ ਚੱਲਣ ਲੱਗ ਜੇ, ਬੜੇ ਆਰਾਮ ਨਾਲ ਚੱਲਦਾ। ਤੇ ਐਂ ਜਾ ਕੇ ਪਰਲੇ ਪਾਸੇ ਲੈ ਜਾਣਾ। ਏਰੀਏਟਰਾਂ 'ਚ ਥੋੜ੍ਹਾ ਥੋੜ੍ਹਾ ਫਸ ਜਾਂਦਾ ਕਈ ਵਾਰੀ, ਮਾੜਾ ਜਿਹਾ ਉੱਥੇ ਕੋਈ ਟੁੱਟਿਆ ਆ ਜੇ, ਉਹ ਅੜ ਜਾਂਦਾ, ਇਹ ਚੱਲਦਾ ਰਹਿੰਦਾ।